ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਗੁਰੂ ਪਿਆਰ ਵਾਲੀਆਂ ਸੰਗਤਾਂ ਦੇ ਨਾਲ, ਸੋ ਪਿਛਲੀ ਦੋ ਚਾਰ ਦਿਨ ਹੋਏ ਐ, ਕੁੰਭ ਦਾ ਮੇਲਾ ਲੰਘ ਕੇ ਗਿਆ ਤੇ ਬੜੇ ਲੋਕ ਉੱਥੇ ਲਤੜੀ ਦੇ ਮਾਰੇ ਗਏ। ਸਾਡੇ ਜਿਹੜੇ ਵੱਡੇ ਵੱਡੇ ਬ੍ਰਹਮ ਗਿਆਨੀ ਮਹਾਂਪੁਰਖ ਕਹਾਉਣ ਵਾਲੇ, ਜਿਹੜੇ ਧਰਮ ਦੇ ਠੇਕੇਦਾਰ ਕਹਿੰਦੇ, ਜਿਹੜੇ ਸਾਡੇ ਤੋਂ ਬਿਨਾਂ ਜੇ ਅਸੀਂ ਨਾ ਹੋਗੇ ਤਾਂ ਧਰਮ ਪਤਾ ਨਹੀਂ ਦੋ ਚਾਰ ਦਿਨਾਂ ਦੀ ਖੇਡ ਹੈ। ਆਪੂ ਬਣੇ ਬ੍ਰਹਮ ਗਿਆਨੀ ਜਿਹੜੇ ਉੱਥੇ ਦੇਖੇ ਗਏ, ਨੰਗ ਧੜੰਗੇ ਸਾਧੂ, ਉਹਨਾਂ ਨੇ ਕੀ ਕੀਤਾ? ਕਿਸੇ ਦੀ ਧੀ ਜਾ ਰਹੀ ਹੈ ਕਿ ਪਿੱਛੋਂ ਦੀ ਡਾਂਗ ਮਾਰੀ, ਕੋਈ ਲੜਕਾ ਮੁੰਡਾ ਜਾ ਰਿਹਾ ਪਿੱਛੋਂ ਦੀ ਡਾਂਗ ਮਾਰੀ, ਪੁਲਿਸ ਵਾਲਾ ਜਾ ਰਿਹਾ ਪਿੱਛੋਂ ਦੀ ਡਾਂਗ ਮਾਰੀ, ਕੋਈ ਵਕੀਲ ਜਾ ਰਿਹਾ ਪਿੱਛੋਂ ਦੀ ਡਾਂਗ ਮਾਰੀ, ਤੇ ਬਹੁਤ ਗੰਦ ਪਾਇਆ ਇਹਨਾਂ ਲੋਕਾਂ ਨੇ ਉੱਥੇ ਜਾ ਕੇ। ਤੇ ਉਹਦੇ ਸੰਬੰਧ ਵਿੱਚ ਦੋ ਚਾਰ ਸਤਰਾਂ ਨੇ, ਬਹੁਤ ਸੋਹਣੀਆਂ ਨੇ, ਦਿਲ ਕੀਤਾ ਕਿ ਤੁਹਾਡੇ ਨਾਲ ਸਾਂਝੀ ਕਰੀਏ। ਤੇ ਸਾਰੇ ਭੈਣ ਭਰਾਵਾਂ ਨੂੰ, ਵੀਰਾਂ ਨੂੰ, ਬਜ਼ੁਰਗਾਂ ਨੂੰ ਬੇਨਤੀ ਕਿ ਦੱਬ ਕੇ ਸ਼ੇਅਰ ਕਰਿਓ ਜੀ, ਤਾਂ ਜੋ ਸਾਡਾ ਇਹ ਪਖੰਡ ਤੋਂ, ਗੁਰੂ ਜੀ ਦੀ ਗੁਰਬਾਣੀ ਨੇ ਇਸ ਪਖੰਡ ਤੋਂ ਸਾਡਾ ਖਹਿੜਾ ਛੁਡਾਇਆ ਸੀ, ਪਰ ਫਿਰ ਅਸੀਂ ਗੁਰਬਾਣੀ ਪੜ੍ਹਨ ਵਾਲੇ ਬ੍ਰਹਮ ਗਿਆਨੀ ਆ ਆਪਣੇ ਆਪ ਨੂੰ ਕਹਾਉਣ ਵਾਲੇ ਉੱਥੇ ਦੇਖੇ ਗਏ ਲੋਕ, ਤੇ ਉਹਦੇ ਸੰਬੰਧ ਵਿੱਚ ਦੋ ਚਾਰ ਸਤਰਾਂ ਨੇ, ਦੱਬ ਕੇ ਸ਼ੇਅਰ ਕਰ ਦਿਓ ਜੀ। ਸਰਸਵਤੀ ਜਮਨਾ ਤੇ ਅੱਜ ਕੱਲ੍ਹ ਗੰਗਾ ਹੋਇਆ ਫਿਰਦਾ ਏ। ਸਰਸਵਤੀ ਜਮਨਾ ਤੇ ਅੱਜ ਕੱਲ੍ਹ ਗੰਗਾ ਹੋਇਆ ਫਿਰਦਾ ਏ। ਭਗਤ ਜਨੋਂ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਉਧਰ ਭਸਮ ਅਲੂਦਾ ਨੱਚੇ ਟੋਲੀ ਮੁਰਦਾ ਖੋਰਾਂ ਦੀ, ਉਧਰ ਭਸਮ ਅਲੂਦਾ ਨੱਚੇ ਟੋਲੀ ਮਰਦਾਂ ਖੋਰਾਂ ਦੀ, ਇੱਧਰ ਹਰ ਇੱਕ ਬੰਦਾ ਕੀਟ ਪਤੰਗਾ ਹੋਇਆ ਫਿਰਦਾ ਏ। ਭਗਤ ਜਨੋਂ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਕੁੰਭ ਨਹਾ ਕੇ ਪਾਪਾਂ ਦੀ ਨਾ ਕਦੇ ਵੀ ਮੈਲ ਧੋ ਹੋਵੇ, ਕੁੰਭ ਨਹਾ ਕੇ ਕਦੇ ਵੀ ਨਾ ਪਾਪਾਂ ਦੀ ਮੈਲ ਧੋ ਹੋਵੇ, ਕਾਲਾ ਪਾਣੀ ਵੀ ਐਵੇਂ ਸਤਰੰਗਾ ਹੋਇਆ ਫਿਰਦਾ ਏ। ਭਗਤ ਜਨੋ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ, ਰੱਬ ਨੰਗਾ ਹੋਇਆ ਫਿਰਦਾ ਏ। ਕਿੱਥੇ ਪਹੁੰਚ ਗਈ ਹੈ ਦੁਨੀਆ, ਭਟਕ ਗਿਆਂ ਨੂੰ ਸਾਰ ਨਹੀਂ। ਕਿੱਥੇ ਪਹੁੰਚ ਗਈ ਹੈ ਦੁਨੀਆ, ਭਟਕ ਗਿਆਂ ਨੂੰ ਸਾਰ ਨਹੀਂ। ਦੁੱਖ ਹੈ ਪੱਥਰ ਜੁਗ ਪ੍ਰਵੇਸ਼ ਤਿਰੰਗਾ ਹੋਇਆ ਫਿਰਦਾ ਏ। ਭਗਤ ਜਨੋ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਨਸ਼ਿਆਂ ਦੀ ਦਲਦਲ ਦੇ ਅੰਦਰ ਮਜ਼ਹਬਦਾਰੀ ਗਰਕ ਗਈ, ਨਸ਼ਿਆਂ ਦੀ ਦਲਦਲ ਦੇ ਅੰਦਰ ਮਜ਼ਹਬਦਾਰੀ ਗਰਕ ਗਈ, ਸਾਧਕ ਬੇਕਾਬੂ ਨੇ ਦੇਸ਼ ਨਿਸ਼ੰਗਾ ਹੋਇਆ ਫਿਰਦਾ ਏ। ਭਗਤ ਜਨੋ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਸਰਸਵਤੀ ਜਮਨਾ ਤੇ ਅੱਜ ਕੱਲ੍ਹ ਗੰਗਾ ਹੋਇਆ ਫਿਰਦਾ ਏ। ਮੇਲੇ ਵਿੱਚ ਜੋ ਆਉਣੇ ਵਾਲਾ ਕੱਲ੍ਹ ਖਰੀਦਣ ਆਇਆ ਸੀ, ਮੇਲੇ ਵਿੱਚ ਜੋ ਆਉਣੇ ਵਾਲਾ ਕੱਲ੍ਹ ਖਰੀਦਣ ਆਇਆ ਸੀ, ਅੱਜ ਮਰ ਕੇ ਉਸ ਦਾ ਜਿਸਮ ਨਿਸ਼ੰਗਾ ਹੋਇਆ ਫਿਰਦਾ ਏ। ਭਗਤ ਜਨੋਂ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਸਰਸਵਤੀ ਜਮਨਾ ਤੇ ਅੱਜ ਕੱਲ੍ਹ ਗੰਗਾ ਹੋਇਆ ਫਿਰਦਾ ਏ। ਭਗਤ ਜਨੋਂ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਭਗਤ ਜਨੋਂ ਇਹ ਕੀ ਹੋਇਆ, ਰੱਬ ਨੰਗਾ ਹੋਇਆ ਫਿਰਦਾ ਏ। ਧੰਨਵਾਦ ਜੀ।